ਧਿਆਨ ਦੇਣ ਯੋਗ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜਰੂਰ ਸੁਣੋ। ਨੰਬਰ 1, ਰੋਜ਼ ਕੁਝ ਸਮੇਂ ਤੱਕ ਨਹੁੰ ਰਗੜਨ ਦੇ ਨਾਲ ਬਲੱਡ ਸਰਕੂਲੇਸ਼ਨ ਠੀਕ ਹੁੰਦਾ ਹੈ ਅਤੇ ਵਾਲ ਝੜਨੇ ਵੀ ਬੰਦ ਹੋ ਜਾਂਦੇ ਹਨ। ਨੰਬਰ 2, ਫੈਟੀ ਲੀਵਰ ਦੇ ਮਰੀਜ਼ਾਂ ਨੂੰ ਦੁੱਧ ਨਹੀਂ ਪੀਣਾ ਚਾਹੀਦਾ, ਇਸ ਦੇ ਨਾਲ ਨੁਕਸਾਨ ਹੋ ਸਕਦਾ ਹੈ। ਨੰਬਰ 3, ਦੰਦਾਂ ਦੇ ਨਾਲ ਨਹੁੰ ਨਹੀਂ ਕੱਟਣੇ ਚਾਹੀਦੇ, ਇਸ ਦੇ ਨਾਲ ਨਜ਼ਰ ਕਮਜ਼ੋਰ ਹੋ ਜਾਂਦੀ ਹੈ। ਨੰਬਰ 4, ਜੇਕਰ ਤੁਸੀਂ ਘਰ ਦੇ ਵਿੱਚੋਂ ਚੂਹਿਆਂ ਨੂੰ ਭਜਾਉਣਾ ਚਾਹੁੰਦੇ ਹੋ ਤਾਂ ਹਰ ਕੋਨੇ-ਕੋਨੇ 'ਤੇ ਕਪੂਰ ਰੱਖ ਦਿਓ, ਚੂਹੇ ਘਰੋਂ ਭੱਜ ਜਾਣਗੇ। ਨੰਬਰ 5, ਜੇਕਰ ਤੁਹਾਨੂੰ ਪੇਟ ਦੀ ਕੋਈ ਵੀ ਬਿਮਾਰੀ ਹੈ ਤਾਂ ਮਸਰ ਦੀ ਦਾਲ ਜ਼ਿਆਦਾ ਤੋਂ ਜ਼ਿਆਦਾ ਖਾਓ। ਨੰਬਰ 6, ਜੰਕ ਫੂਡ ਖਾਣ ਦੇ ਨਾਲ ਡਾਇਬਟੀਜ਼ ਦਾ ਖਤਰਾ ਘੱਟ ਉਮਰ ਦੇ ਵਿੱਚ ਵੱਧ ਸਕਦਾ ਹੈ। ਨੰਬਰ 7, ਰਾਤ ਨੂੰ ਹਨੇਰੇ ਵਿੱਚ ਸੌਣ ਦੇ ਨਾਲ ਡਿਪਰੈਸ਼ਨ ਦਾ ਖਤਰਾ ਘੱਟ ਹੋ ਜਾਂਦਾ ਹੈ। ਨੰਬਰ 8, ਦਿਨ ਦੇ ਸਮੇਂ ਪਾਣੀ ਨਾ ਇਸਤੇਮਾਲ ਕਰਨ ਦੇ ਨਾਲ ਬੁੱਲ੍ਹ ਕਾਲੇ ਹੋ ਜਾਂਦੇ ਹਨ। ਨੰਬਰ 9, ਜੋ ਲੋਕ ਜ਼ਿਆਦਾ ਪੈਦਲ ਚੱਲਦੇ ਹਨ, ਉਹਨਾਂ ਨੂੰ ਦਿਲ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 10, ਜੇਕਰ ਤੁਹਾਨੂੰ ਥਕਾਵਟ ਮਹਿਸੂਸ ਹੋਣ ਲੱਗ ਜਾਂਦੀ ਹੈ ਤਾਂ ਥੋੜ੍ਹਾ ਜਿਹਾ ਗੁੜ ਖਾ ਲਓ ਅਤੇ ਤੁਹਾਡੀ ਐਨਰਜੀ ਵਧਾ ਦੇਵੇਗਾ। ਨੰਬਰ 11, ਜ਼ਿਆਦਾ ਨਹਾਉਣ ਵਾਲੇ ਇਨਸਾਨਾਂ ਦੇ ਵਾਲ ਟੁੱਟਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ 12, ਰਾਤ ਅਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਇੱਕ ਕਲੀ ਲਸਣ ਦੀ ਖਾ ਲਓ, ਵਜ਼ਨ ਤੇਜ਼ੀ ਦੇ ਨਾਲ ਘਟਣ ਲੱਗ ਜਾਵੇਗਾ। ਨੰਬਰ 13, ਅੰਬ ਦਾ ਸੇਵਨ ਕਰਨ ਦੇ ਨਾਲ ਕਦੇ ਵੀ ਹਰੀ ਮਿਰਚ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ 14, ਇੱਕ ਸਾਹ ਦੇ ਵਿੱਚ ਪਾਣੀ ਕਦੇ ਵੀ ਨਹੀਂ ਪੀਣਾ ਚਾਹੀਦਾ, ਇਸ ਦੇ ਨਾਲ ਸੀਨੇ ਦੇ ਵਿੱਚ ਦਰਦ ਪੈਦਾ ਹੋ ਸਕਦਾ ਹੈ। ਨੰਬਰ 15, ਜੇਕਰ ਤੁਸੀਂ ਆਪਣੇ ਵਜ਼ਨ ਨੂੰ ਵਧਾਉਣਾ ਚਾਹੁੰਦੇ ਹੋ ਤਾਂ ਆਲੂ ਉਬਾਲ ਕੇ ਖਾਇਆ ਕਰੋ। ਨੰਬਰ 16, ਜ਼ਿਆਦਾ ਚੌਲ ਖਾਣ ਦੇ ਨਾਲ ਡਾਇਬਟੀਜ਼ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 17, ਜੇਕਰ ਤੁਹਾਡੇ ਹੱਥ ਪੈਰ ਕਾਲੇ ਹਨ ਤਾਂ ਊਠਣੀ ਦਾ ਦੁੱਧ ਲਗਾਓ, ਸਫੇਦ ਹੋ ਜਾਣਗੇ। ਨੰਬਰ 18, ਸਵੇਰ ਦੇ ਸਮੇਂ ਭਿੱਜੇ ਹੋਏ ਛੋਲੇ ਖਾਣ ਦੇ ਨਾਲ ਵਜ਼ਨ ਤੇਜ਼ੀ ਦੇ ਨਾਲ ਵੱਧਦਾ ਹੈ ਅਤੇ ਮਸਲ ਵੀ ਮਜ਼ਬੂਤ ਹੁੰਦੇ ਹਨ। ਨੰਬਰ 19, ਦਹੀਂ ਦੇ ਉੱਪਰ ਵਾਲਾ ਪਾਣੀ ਪੀਣ ਨਾਲ ਲੀਵਰ ਸਾਫ਼ ਹੁੰਦਾ ਹੈ ਅਤੇ ਦਿਨ ਦੇ ਵਿੱਚ ਇੱਕ ਗਲਾਸ ਜ਼ਰੂਰ ਪੀਆ ਕਰੋ। ਨੰਬਰ 20, ਜੇਕਰ ਰਸੋਈ ਦੇ ਵਿੱਚ ਲਾਪਰਵਾਹੀ ਕੰਮ ਕਰਨ ਦੇ ਨਾਲ ਹੱਥਾਂ ਪੈਰ ਜਲ ਜਾਂਦੇ ਹਨ ਤਾਂ ਜੈਤੂਨ ਦਾ ਤੇਲ ਲਗਾਉਣ ਦੇ ਨਾਲ ਆਰਾਮ ਮਿਲਦਾ ਹੈ। ਨੰਬਰ 21, ਕੋਈ ਵੀ ਖੱਟੀ ਚੀਜ਼ ਖਾਣ ਤੋਂ ਬਾਅਦ ਪਾਣੀ ਪੀਣ ਦੇ ਨਾਲ ਪੇਟ ਦੇ ਵਿੱਚ ਸੋਜ ਆ ਸਕਦੀ ਹੈ। ਨੰਬਰ 22, ਵਾਲਾਂ ਦੀ ਲੰਬਾਈ ਵਧਾਉਣ ਦੇ ਨਾਲ ਨਾਰੀਅਲ ਦੇ ਤੇਲ ਦੇ ਵਿੱਚ ਆਂਵਲੇ ਦਾ ਪਾਊਡਰ ਮਿਲਾ ਕੇ ਵਾਲਾਂ ਦੀਆਂ ਜੜ੍ਹਾਂ ਵਿੱਚ ਮਸਾਜ ਕਰਨ ਦੇ ਨਾਲ ਵਾਲਾਂ ਦੀ ਲੰਬਾਈ ਦੋ ਗੁਣੀ ਤੇਜ਼ੀ ਦੇ ਨਾਲ ਵੱਧਦੀ ਹੈ। ਨੰਬਰ 23, ਸਵੇਰੇ ਉੱਠਣ ਸਾਰ ਹੀ ਮੋਬਾਇਲ ਦਾ ਇਸਤੇਮਾਲ ਕਰਨ ਦੇ ਨਾਲ ਸਿਰ ਦਰਦ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 24, ਜੋ ਰੋਜ਼ਾਨਾ ਸਵੇਰ ਦੇ ਸਮੇਂ ਇੱਕ ਟਮਾਟਰ ਖਾ ਲੈਂਦੇ ਹਨ, ਉਹਨਾਂ ਦੇ ਵਾਲ ਕਦੇ ਵੀ ਸਫੇਦ ਨਹੀਂ ਹੁੰਦੇ। ਨੰਬਰ 25, ਅੱਧੇ ਸਿਰ ਦਰਦ ਤੋਂ ਅੰਗੂਰ ਦਾ ਜੂਸ ਜ਼ਿਆਦਾ ਤੋਂ ਜ਼ਿਆਦਾ ਇਸਤੇਮਾਲ ਕਰੋ, ਦਰਦ ਘੱਟ ਹੋ ਜਾਵੇਗਾ। ਨੰਬਰ 26, ਆਂਡੇ ਦੇ ਵਿੱਚ ਨਿੰਬੂ ਦਾ ਰਸ ਮਿਲਾ ਕੇ ਵਾਲਾਂ 'ਤੇ ਲਗਾਉਣ ਦੇ ਨਾਲ ਵਾਲ ਕਾਲੇ ਅਤੇ ਸਿਲਕੀ ਹੋ ਜਾਂਦੇ ਹਨ। ਨੰਬਰ 27, ਇੱਕ ਚਮਚ ਦਾਲਚੀਨੀ ਦਾ ਉਪਯੋਗ ਦਿਨ ਭਰ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਰਨ ਦੇ ਨਾਲ ਤੁਹਾਨੂੰ ਸਾਰੀ ਜ਼ਿੰਦਗੀ ਕੋਈ ਵੀ ਬਿਮਾਰੀ ਛੂਹ ਨਹੀਂ ਸਕੇਗੀ। ਨੰਬਰ 28, ਅਮਰੂਦ ਦਾ ਸੇਵਨ ਕਰਨ ਦੇ ਨਾਲ ਸੁਸਤੀ ਅਤੇ ਡਿਪਰੈਸ਼ਨ ਘੱਟ ਹੋ ਜਾਂਦਾ ਹੈ। ਨੰਬਰ 29, ਰੋਜ਼ਾਨਾ ਸਵੇਰੇ ਉੱਠਣ ਸਾਰ ਕੰਘੀ ਕਰਨ ਦੇ ਨਾਲ ਵਾਲ ਮਜ਼ਬੂਤ ਹੋ ਜਾਂਦੇ ਹਨ। ਨੰਬਰ 30, ਰਾਤ ਨੂੰ ਧੁੰਨੀ ਦੇ ਵਿੱਚ ਤੇਲ ਪਾਉਣ ਦੇ ਨਾਲ ਦਿਮਾਗ ਤੇਜ਼ ਹੋ ਜਾਂਦਾ ਹੈ ਅਤੇ ਸਿਹਤ ਵੀ ਠੀਕ ਰਹਿੰਦੀ ਹੈ। ਨੰਬਰ 31, ਜੇਕਰ ਬੁਖਾਰ ਘੱਟ ਨਹੀਂ ਹੋ ਰਿਹਾ ਤਾਂ ਉਬਲੇ ਹੋਏ ਚੌਲਾਂ ਦਾ ਪਾਣੀ ਪੀ ਲਓ, ਫਾਇਦਾ ਮਿਲੇਗਾ। ਨੰਬਰ 32, ਜੇਕਰ ਇਸਤਰੀਆਂ ਨੂੰ ਮਹੀਨਾ ਆਉਣ ਦੇ ਵਿੱਚ ਖਰਾਬੀ ਹੈ ਤਾਂ ਪੁਦੀਨੇ ਦੀਆਂ ਪੱਤੀਆਂ ਦੀ ਚਾਹ ਬਣਾ ਕੇ ਪੀ ਲਿਆ ਕਰੋ, ਫਾਇਦਾ ਹੋਵੇਗਾ। ਨੰਬਰ 33, ਅਦਰਕ ਦਾ ਪਾਣੀ ਪੀਣ ਦੇ ਨਾਲ ਸਰੀਰ ਵਿੱਚ ਜੰਮਿਆ ਖੂਨ ਚੱਲਣ ਲੱਗ ਜਾਂਦਾ ਹੈ। ਨੰਬਰ 34, ਲਸਣ ਦੀ ਕੱਟੀ ਹੋਈ ਕਲੀ ਜਾਂ ਸਾਬਤ ਫਰਿੱਜ ਦੇ ਵਿੱਚ ਨਹੀਂ ਰੱਖਣੀ ਚਾਹੀਦੀ। ਲਸਣ ਨਰਮ ਹੋ ਕੇ ਅੰਕੁਰਿਤ ਹੋਣ ਲੱਗ ਜਾਂਦੀ ਹੈ, ਇਸ ਦਾ ਸਵਾਦ ਘੱਟ ਹੋ ਜਾਂਦਾ ਹੈ ਅਤੇ ਲਸਣ ਦੇ ਲਾਭਕਾਰੀ ਗੁਣ ਖਤਮ ਹੋਣ ਲੱਗ ਜਾਂਦੇ ਹਨ। ਨੰਬਰ 35, ਫਰਿੱਜ ਦੇ ਵਿੱਚ ਬ੍ਰੈਡ ਨਹੀਂ ਰੱਖਣੇ ਚਾਹੀਦੇ, ਇਸ ਨੂੰ ਖੁੱਲ੍ਹੇ ਤਾਪਮਾਨ ਦੇ ਵਿੱਚ ਹੀ ਰੱਖਣੇ ਚਾਹੀਦੇ ਹਨ ਅਤੇ ਜ਼ਿਆਦਾ ਸਮੇਂ ਤੱਕ ਚੱਲ ਜਾਂਦੇ ਹਨ। ਫਰਿੱਜ ਵਿੱਚ ਜਲਦੀ ਖਰਾਬ ਹੋਣ ਦਾ ਖਤਰਾ ਰਹਿੰਦਾ ਹੈ। ਨੰਬਰ 36, ਜੇਕਰ ਕੇਲਾ ਖਾਣ ਦੇ ਨਾਲ ਤੁਹਾਨੂੰ ਕਬਜ਼ ਦੀ ਸਮੱਸਿਆ ਹੋ ਜਾਂਦੀ ਹੈ ਤਾਂ ਕੇਲਾ ਖਾਣ ਦੇ ਸਮੇਂ ਉਸ ਦੇ ਉੱਪਰ ਥੋੜ੍ਹਾ ਜਿਹਾ ਕਾਲਾ ਨਮਕ ਲਾ ਕੇ ਖਾ ਲਓ, ਇਸ ਦੇ ਨਾਲ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 37, ਜਦੋਂ ਵੀ ਤੁਹਾਨੂੰ ਛਿੱਕ ਆਉਣ ਲੱਗੇ ਤਾਂ ਸਿਰ ਨੂੰ ਝੁਕਾ ਲਓ, ਯਾਦਦਾਸ਼ਤ ਤੇਜ਼ ਹੋ ਜਾਵੇਗੀ। ਨੰਬਰ 38, ਜਿਨ੍ਹਾਂ ਔਰਤਾਂ ਦੀ ਤਵਚਾ ਰੁੱਖੀ ਹੁੰਦੀ ਹੈ ਅਤੇ ਖੁਸ਼ਕ ਹੁੰਦੀ ਹੈ, ਉਹਨਾਂ ਨੂੰ ਨਾਸ਼ਪਾਤੀ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 39, ਖਾਣੇ ਦੇ ਵਿੱਚ ਰੋਜ਼ਾਨਾ ਦਹੀਂ ਦਾ ਸੇਵਨ ਜ਼ਰੂਰ ਕਰੋ, ਯੂਰੀਨ ਇਨਫੈਕਸ਼ਨ ਨਹੀਂ ਹੁੰਦਾ। ਨੰਬਰ 40, ਜ਼ਿਆਦਾ ਚੀਨੀ ਵਾਲੀ ਚਾਹ ਪੀਣ ਨਾਲ ਲੋਕ ਮੋਟਾਪੇ ਦਾ ਸ਼ਿਕਾਰ ਹੋ ਜਾਂਦੇ ਹਨ। ਨੰਬਰ 41, ਉਬਲੇ ਹੋਏ ਚੌਲਾਂ ਨੂੰ ਕਈ ਦਿਨ ਤੱਕ ਫਰਿੱਜ ਵਿੱਚ ਰੱਖ ਕੇ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਸਰੀਰ ਦੇ ਵਿੱਚ ਮਿਹਦਾ ਖਰਾਬ ਹੋਣ ਦੇ ਨਾਲ ਨਾਲ ਕਈ ਬਿਮਾਰੀਆਂ ਹੋ ਸਕਦੀਆਂ ਹਨ। ਨੰਬਰ 42, ਰੋਜ਼ ਗੁੜ ਖਾਣ ਦੇ ਨਾਲ ਚਿਹਰੇ 'ਤੇ ਆਏ ਕਾਲੇ ਦਾਗ ਅਤੇ ਫੁੰਸੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 43, ਜ਼ਿਆਦਾ ਕਫ ਹੋਣ ਦੇ ਨਾਲ ਕੇਲਾ ਅਤੇ ਸ਼ਹਿਤੂਤ ਖਾਣਾ ਫਾਇਦੇਮੰਦ ਹੁੰਦਾ ਹੈ। ਨੰਬਰ 44, ਜੋ ਲੋਕ ਖਾਣਾ ਜਲਦੀ ਦੇ ਨਾਲ ਖਾਂਦੇ ਹਨ, ਉਹਨਾਂ ਨੂੰ ਦਿਲ ਦੀ ਬਿਮਾਰੀ ਹੋ ਸਕਦੀ ਹੈ। ਖਾਣਾ ਜਲਦੀ ਹਾਜ਼ਮ ਨਹੀਂ ਹੁੰਦਾ ਅਤੇ ਮੋਟਾਪੇ ਦਾ ਕਾਰਨ ਵੀ ਬਣ ਸਕਦਾ ਹੈ। ਖਾਣਾ ਹਮੇਸ਼ਾ ਆਰਾਮ ਦੇ ਨਾਲ ਅਤੇ ਚਬਾ ਚਬਾ ਕੇ ਖਾਣਾ ਚਾਹੀਦਾ ਹੈ। ਨੰਬਰ 45, ਟਮਾਟਰ ਦਾ ਸੂਪ ਪੀਣ ਦੇ ਨਾਲ ਵਜ਼ਨ ਘੱਟ ਹੁੰਦਾ ਹੈ ਅਤੇ ਅੱਖਾਂ ਅਤੇ ਤਵਚਾ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ 46, ਲੰਬੇ ਸਮੇਂ ਤੱਕ ਝੁਕ ਕੇ ਟੀਵੀ ਦੇਖਣ ਨਾਲ ਰੀੜ੍ਹ ਦੀ ਹੱਡੀ ਅਤੇ ਗਰਦਨ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਹੋ ਸਕਦੀਆਂ ਹਨ। ਨੰਬਰ 47, ਜ਼ਿਆਦਾ ਚਾਹ ਦਾ ਸੇਵਨ ਕਰਨ ਦੇ ਨਾਲ ਦੰਦਾਂ 'ਤੇ ਬਹੁਤ ਬੁਰਾ ਅਸਰ ਪੈਂਦਾ ਹੈ। ਨੰਬਰ 48, ਆਪਣੀ ਡਾਈਟ ਦੇ ਵਿੱਚ ਪੁਦੀਨੇ ਵਾਲੀ ਚਟਨੀ ਜ਼ਰੂਰ ਸ਼ਾਮਿਲ ਕਰੋ, ਇਸ ਦੇ ਨਾਲ ਥਕਾਵਟ ਮਹਿਸੂਸ ਨਹੀਂ ਹੁੰਦੀ। ਨੰਬਰ 49, ਰਾਤ ਦੀ ਬਚੀ ਹੋਈ ਰੋਟੀ ਦੇ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਬਾਸੀ ਰੋਟੀ ਨੂੰ ਦੁੱਧ ਦੇ ਨਾਲ ਖਾਣ ਨਾਲ ਗੈਸ, ਐਸੀਡਿਟੀ ਤੋਂ ਰਾਹਤ ਮਿਲਦੀ ਹੈ। ਬਾਸੀ ਰੋਟੀ ਖਾਣ ਦੇ ਨਾਲ ਸਰੀਰ ਨੂੰ ਬਹੁਤ ਲਾਭ ਮਿਲਦੇ ਹਨ। ਨੰਬਰ 50, ਵਾਰ-ਵਾਰ ਪਿਸ਼ਾਬ ਜਾਣ ਦੀ ਬਿਮਾਰੀ ਤੋਂ ਭੁੰਨੇ ਹੋਏ ਛੋਲੇ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਦੇ ਨਾਲ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।